ਚੱਲ ਓਏ ਆ ਗਏ ਆ ਗਏ ਆ ਗਏ ਆ ਗਏ ਮੇਰੇ ਭਰਾ ਦੇ ਸਾਲੇ ਆ ਗਏ ਆ ਗਏ ਨੰਗ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਓ ਬਾਈ ਕੀ ਲਿਆ ਓਏ?
ਕਿਉਂ ਤੇਰੇ ਵਾਸਤੇ ਥੋੜਾ ਲਿਆਇਆ ਮੈਂ?
ਓ ਬਾਈ
ਆਇਆ ਆਇਆ ਇਧਰ ਇਹਦੀ ਵੀ ਸੁਣ ਲਈ ਬਸ।
ਨਹੀਂ ਨਹੀਂ,
ਉਹ ਪਾ ਉਹਦੇ ਉਹ ਲੱਗੀ ਭੈਣ ਦੇ ਨਾਲ ਬਾਲੀਆਂ ਭੈਣ
ਆਇਆ ਆਇਆ
ਮੈਂ ਤਾਂ ਆਪਦੀ ਭੈਣ ਵਾਸਤੇ ਲਿਆ, ਤੇਰੇ ਵਾਸਤੇ ਥੋੜਾ
ਉਹ ਆ ਗਈਆਂ ਇਹ।
ਆਇਆ ਆਇਆ
ਲਿਆਇਆ।
ਓ ਬਾਈ ਬਾਈ ਖਵਾ ਕੇ ਜਾਈ ਯਾਰ।
ਕੱਟ ਕੀ ਲੈਣਾ ਚੌਰਾ ਇਹ ਇਹ ਚੌਰਾ ਖਾਣ ਨੂੰ ਭਾਲਦਾ ਚੌਰਾ
ਨਹੀਂ ਨਹੀਂ ਯਾਰ, ਮੈਂ ਤਾਂ ਆਪਦੀਆਂ ਭੈਣਾਂ ਵਾਸਤੇ ਲਿਆਇਆ।
ਗੱਲ ਸੁਣੀ, ਗੱਲ ਤਾਂ ਸੁਣ ਕੇ ਜਾਈ ਮੇਰੀ,
ਚੌਰਾ।
ਗੱਲ ਮੈਂ ਤੇਰੀ ਫੇਰ ਸੁਣੂਗਾ,
ਆਇਆ ਆਇਆ ਆਇਆ
ਸੁਣ ਕੇ ਜਾਈ ਗੱਲ ਯਾਰ ਭਰਾਵਾ।
ਉਹ ਫੇਰ ਸੁਣੂਗਾ ਗੱਲ ਤੇਰੀ ਯਾਰ।
ਭੈਣ ਆ ਲੈ ਗਈ ਖਿੱਚ ਕੇ ਭੈਣ ਦੇ ਬਾਲੀਆਂ ਚੰਦਰੀਆਂ, ਐਡੀਆਂ
ਆਇਆ ਆਇਆ ਬਸ।
ਉਹ ਫਿਰ ਤੇਰੀ ਉਹ ਫਿਰ ਤੇਰੀ ਗੱਲ ਮੈਂ ਬਾਅਦ ਚ ਸੁਣ ਲੂੰਗਾ।
ਚੰਦਰੀਆਂ ਬਾਲੀਆਂ ਇਹ ਮੇਰੇ ਨਾਲ ਕਾਹਤੋਂ ਉਹ ਕਰਦੀਆਂ ਇਹ ਤਰ੍ਹਾਂ ਤੈਨੀ।
ਹੈਂ,
ਖਵਾ ਦੋ ਮੈਨੂੰ, ਕੀ ਲਿਆਏ ਆ? ਲੋਹੜੀ ਦਾ ਸਮਾਨ ਲਿਆਏ ਓਏ?
ਕਿਉਂ ਤੈਨੂੰ ਕਿੱਥੋਂ ਖਵਾ ਦਈਏ? ਸਤਿ ਸ਼੍ਰੀ ਅਕਾਲ ਬਾਈ।
ਲੋਹੜੀ ਦਾ, ਲੋਹੜੀ ਦਾ ਮੈਨੂੰ ਖਵਾ ਦੋ।
ਲੋਹੜੀ ਦਾ ਲਿਆਇਆ ਬਾਈ। ਕਿਉਂ ਤੈਨੂੰ ਕਿਉਂ ਖਵਾਈਏ? ਮੈਂ ਤਾਂ ਉਹਦੇ ਮੈਂ ਤਾਂ ਉਹਦੀਆਂ ਭੈਣਾਂ ਵਾਸਤੇ ਲਿਆਇਆ।
ਦਿਖਾ ਦੇ ਦਿਖਾ ਦੇ, ਦਿਖਾਈ ਬਾਈ। ਭੈਣ ਦੇ ਫੇਰੇ ਦੇਣਾ, ਦਿਖਾ ਦੇ ਮੈਨੂੰ, ਦਿਖਾ ਦੇ।
ਉਹ ਉਧਰ ਉਹ ਉਹ ਸਾਡਾ ਪ੍ਰਾਹੁਣਾ ਹੈ।
ਇੱਕ ਆ ਖੜੀ ਆ, ਇਹ ਲੈ ਆਈ ਖਿੱਚ ਕੇ ਭੈਣ ਦੇ।
ਕਿਉਂ ਦਿਖਾਦਾ?
ਮੇਰੀ ਗੱਲ ਸੁਣੋ, ਉੱਥੇ ਘਰ ਨੂੰ ਲੱਗ ਗਿਆ
ਆ ਜਾਂਦੇ ਆ ਜਾਂਦੇ, ਮੇਰੇ ਭਰਾ ਨੂੰ ਬਣਾਉਣਾ ਤੇਰੀ ਕਹਿਣਾ ਤੇਰੀ ਲਾਹੂਗਾ ਸ਼ੋਤ ਤੇਰੀ।
ਕਿਆ ਫਿਰ ਤੇਰੇ ਵਾਸਤੇ ਲਿਆਂਦੇ ਆ, ਖਾਣ ਵਾਸਤੇ ਆਪਦੇ ਖਾਤਰ ਲਿਆਂਦੇ ਆ?
ਮੇਰੇ ਖਾਤਰ ਨੂੰ ਮੈਨੂੰ ਦਿਖਾ, ਮੇਰੇ ਕੀ ਕੋੜ ਚੱਲਿਆ, ਮੈਨੂੰ ਖਵਾ ਦੋ, ਖਵਾ ਦੋ ਮੈਨੂੰ,
ਕਿਉਂ ਖਵਾਈਏ ਤੈਨੂੰ?
ਤੂੰ ਖਾਣ ਦੇ ਲਾਇਕ ਹੈ ਹੀ ਨਹੀਂ।
ਉਹ ਖਵਾ ਦੋ ਭਰਾਵਾ।
ਨਾ ਨਾ, ਅਸੀਂ ਤਾਂ ਭੁੱਖੇ ਨੰਗੇ ਆ।
ਉਹ ਤਾਂ ਅੰਦਰ ਹੀ ਬੋਲੀ ਜਾਊਗਾ।
ਛੱਡ।
ਅੱਬੀ ਕਾਸ਼ ਆਇਆ ਸੀ,
ਹਾਂ
ਕੀ ਲੈ ਕੇ ਆਇਆਗਾ? ਮੈਨੂੰ ਤਾਂ ਖਵਾ ਦੋ।
ਲੋਹੜੀ ਲੈ ਕੇ ਆਇਆ ਤਾਂ
ਅੱਛਾ,
ਦੇਖ ਦੇਖ ਦੇਖ
ਲੈ ਖਾਣੀ ਆ,
ਹੋਰ ਖਾਊਂਗਾ ਮੈਂ,
ਕਿਵੇਂ ਬਿੱਲੇ ਵਾਂਗੂ ਦੁੱਧ ਪਿਆਉਂਦੀਆਂ ਇਹਨੂੰ।
ਲੈ ਖਾ ਲੈ ਫਿਰ।
ਮੇਰੇ ਕੋੜ ਚੱਲਿਆ, ਮੈਨੂੰ ਨਹੀਂ ਦਿੰਦੀਆਂ, ਮੈਨੂੰ ਕਿਉਂ ਨਹੀਂ ਦਿੰਦੀਆਂ? ਮੇਰੇ ਕੀ ਕੋੜ ਚੱਲਿਆ?
ਤੈਨੂੰ ਕਿਉਂ ਖਵਾਈਏਗਾ?
ਇਹਨੂੰ ਦੇਖ, ਇਹਨੂੰ ਦਿਓਰ ਨੂੰ ਖਵਾਉਂਦੀਆਂ।
ਤੈਨੂੰ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ, ਪੈਸਾ ਧੇਲੀ ਕਰਦੀਆਂ ਹੋਣਗੀਆਂ ਜਗਾੜ ਲੈਣ, ਪੈਸਾ ਧੇਲੀ ਖਾਂਦੀਆਂ ਇਹ।
ਲੋ
ਹੋਰ ਇਹ ਦਿੰਦਾ ਚਿੱਕ ਸਾਨੂੰ, ਨਾਲੇ ਤੂੰ ਦਿੰਨਾ।
ਫਿਰ ਮੇਰੇ ਕੀ ਕੋੜ ਚੱਲਿਆ, ਮੈਨੂੰ ਕਿਉਂ ਨਹੀਂ ਖਵਾਉਂਦੀਆਂ?
ਬੇ ਤੂੰ ਆਉਂਦਾ ਨਾ ਚੁੱਪ ਕਰਕੇ ਆਦੇ ਮੰਜੇ ਤੇ ਬਹਿ ਜਾ ਜਾ ਕੇ।
ਉਹ ਮੇਰੇ ਤੋਂ ਉਹ ਕਰਦਿਆ ਕਰੂੰਗਾ ਤੁਹਾਨੂੰ, ਕੋਈ ਗੱਲ ਨਹੀਂ, ਮੈਨੂੰ ਵੀ ਖਵਾ ਦਿਓ,
ਕਾਸ਼ ਕਿੱਧਰ ਗਿਆ?
ਨਹੀਂ ਦੇ ਦੇ ਭੋਰਾ ਵਿਚਾਰੇ ਨੂੰ।
ਦੇ ਦੋ ਦੇ ਦੋ ਦੇ ਦੋ
ਦੇ ਦੇ ਨੀ ਪਰੇ ਨਾ ਖਾ ਲਾ ਤੂੰ ਵੀ।
ਦੇ ਦੋ ਇਹਨੂੰ, ਤੈਨੂੰ ਵੀ ਦੇ ਦਾਂਗੇ।
ਕੱਢ ਕੇ।
ਮੂੰਹ ਚ ਪਾ ਦੇ।
ਲੈ
ਇਹ ਤਾਂ ਫਿਰ ਬਾਹਲੀ ਸੋਹਣੀ ਗੱਲ ਆ, ਮੂੰਹ ਚ ਪਾ ਦੇਂਗੀ ਤਾਂ ਲੈ ਪਾ ਦੇ ਪਾ ਦੇ ਪਾ ਦੇ ਪਾ ਦੇ, ਉਹ ਪਾ ਦੇ ਮੂੰਹ ਚ।
ਫੜ ਲੈ ਫੜ ਲੈ ਚੌਰਾ ਲੈ ਬਸ ਆਈ ਨੀ ਹੁਣ ਭੱਜ। ਹੁਣ ਭਰਾ ਮਿਲਦਾ ਸੀ, ਉਹ ਵੀ ਗਿਆ, ਉਹ ਵੀ ਗਿਆ ਹੁਣ ਪਰਾਂ ਵਗ ਜਾ।
ਕੀ ਗੱਲ ਆ? ਇਹਨੂੰ ਕਹਦੇ ਇਹ ਪਾ ਦੂਗੀ। ਉਹ ਕੋਈ ਨਹੀਂ, ਫੇਰ ਕੀ ਆ, ਮੇਰੇ ਕੋਲ ਦੀ ਪਾਸਾ ਮਾਰ ਕੇ ਲੰਘ ਜਾਂਦੀਆਂ।
ਚਾਹ ਧਰ ਲੋ, ਚਾਹ ਪਿਆ ਦੋ ਵਿਚਾਰੇ ਨੂੰ, ਚਾਹ ਪਿਆ ਦੋ ਵਿਚਾਰੇ ਛੜੇ ਨੂੰ।
ਕੀ ਕੋੜ ਚੱਲਿਆ ਮੇਰੇ?
ਜਵਾਬ ਦੇ ਮੰਜੇ ਤੇ ਬਹਿ ਜਾ ਚੁੱਪ ਕਰਕੇ, ਵੜਨਾ ਕਦਾ ਤੇਰਾ ਡਾਂਗਾ ਪੈ ਜਾਣਗੀਆਂ ਆਪਣੇ।
ਮੰਜੇ ਤੇ ਬਹਿ ਜਾ। ਓਏ ਆਉਣ ਦੇ ਆਉਣ ਦੇ ਉਹਨਾਂ ਨੂੰ ਦੋਨਾਂ ਨੂੰ, ਮੈਂ ਕਰਦਾ ਗੱਲ।
ਤੂੰ ਕਾਹਦੀ ਮਲਕੀਤ ਕਦੇ ਭੈਣੇ
ਹਾਂ, ਮੈਨੂੰ ਤਾਂ
ਉਹ ਬੈਠਾ ਕਰ ਲਾ ਅੰਦਰ।
ਬੈਠਾ ਕਰਦਾ ਇਹ।
ਤੁਸੀਂ ਰੋਟੀ ਨਾ ਪੁੱਛੀਆਂ, ਨਾ ਚਾਹ ਨਾ ਪਾਣੀ, ਇਹਨੂੰ ਤੁਸੀਂ ਉਹ ਕਰਦੀਆਂ ਨੇੜੇ ਲਾਉਣੀਆਂ।
ਬੇ ਤੂੰ ਖਾ ਲੈ ਭੋਰਾ, ਤੂੰ ਖਾ ਲੈ।
ਖਾ ਲਾ, ਮੈਂ ਨਹੀਂ ਖਾਂਦਾ ਤੁਹਾਡਾ।
ਮੈਂ ਤਾਂ ਕੰਮ ਕਰਦਾਗਾ, ਤੂੰ ਤਾਂ ਵਿਹਲਾ ਗਾ।
ਹਾਂ, ਮੈਂ ਨਹੀਂ ਖਾਂਦਾ।
ਤੂੰ ਤਾਂ ਹੌਲੀ ਚੁਗਲੀ ਕਰਤੀ ਆ ਉਹਨੂੰ ਬਣਵਾਤਾ ਤੂੰ ਤਾਂ ਆਹ ਕੰਮ ਕਰਦਾ।
ਮੈਂ ਤਾਂ ਕੰਮ ਕਰਦਾ, ਮੈਂ ਤਾਂ ਕੰਮ ਤੋਂ ਆਇਆ ਹੁਣ ਖੇਤੋਂ।
ਤੇਰੇ ਕੋਲ ਹੋਰ ਪੱਲੇ ਦੱਲੇ ਹੈਗਾ ਕੁਛ ਤੇਰੇ ਲੜਾਉਣ ਤੋਂ?
ਤੇਰੀ ਤੋਂ ਆਇਆ ਮੱਝਾਂ ਨੂੰ ਨੀਰਾ ਪਾਉਂਦਾ ਏ ਤੇਰੀਆਂ?
ਹਾਂ, ਪਾਉਂਦਾ ਤਾਂ।
ਮੈਂ ਚਾਹ ਬਣੀ ਨੇ ਆਉਣਾ।
ਹਾਂ, ਪਾਉਂਦਾ। ਮੈਂ ਮਾੜਾ ਲੱਗਦਾ ਤੁਹਾਨੂੰ? ਕੋਈ ਗੱਲ ਨਹੀਂ, ਆ ਜਾਂਦੇ, ਕੋਈ ਗੱਲ ਨਹੀਂ, ਆ ਜਾਂਦੇ, ਆ ਜਾਂਦੇ, ਆ ਜਾਂਦੇ, ਆ ਜਾਂਦੇ, ਕੋਈ ਨਹੀਂ, ਆ ਜਾਂਦੇ।
ਤੂੰ ਤੁਰਦਾ ਲੱਗ ਲੰਗੜਾ ਆ। ਵਗ ਜਾ, ਵਗ ਜਾ ਇੱਥੋਂ।
ਮੈਂ ਕਰਦਾ ਗੱਲ ਉਹਨਾਂ ਨਾਲ, ਆ ਜਾਂਦੇ।
ਚੱਲ ਜਾ।
ਵਗ ਜਾ ਕੇ ਅੰਦਰ ਬੈਠਾ ਕਰ ਲਾ ਗੱਲ।
ਹੂੰ, ਆ ਜਾਂਦੇ।
ਜਾ, ਵਗ ਜਾ, ਵਗ ਜਾ।